ਬਵਾਸੀਰ ਦਾ ਆਪਰੇਸ਼ਨ ਕਰਾਉਣ ਬਾਰੇ ਸੋਚ ਰਹੇ ਹੋ ਤਾਂ ਰੁਕ ਜਾਓ, ਇਹ ਵੀਡੀਓ ਨੂੰ ਦੇਖ ਕੇ ਜਾਇਓ, ਕਿਉਂਕਿ ਹੁਣ ਬਵਾਸੀਰ ਦਾ ਇਲਾਜ ਆ ਚੁੱਕਿਆ ਹੈ। ਹੁਣ ਤੁਹਾਨੂੰ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਹੈ।
ਐਲੋਪੈਥਿਕ ਦੇ ਵਿੱਚ ਆਪਰੇਟ ਹੀ ਹੈ ਤੇ ਆਯੁਰਵੈਦਿਕ ਦੇ ਵਿੱਚ ਜਿਹੜਾ ਹੈ ਕਿ ਟਰੀਟਮੈਂਟ ਹੈ। ਸਾਡੀ ਪੈਥੀ ਦੇ ਵਿੱਚ, ਜਿਹੜੀ ਆਯੁਰਵੈਦਿਕ ਪੈਥੀ ਦੇ ਵਿੱਚ ਜਿਹੜਾ ਹੈ, ਇਹਦਾ ਟਰੀਟਮੈਂਟ ਬੜਾ ਆਸਾਨੀ ਨਾਲ ਕੀਤਾ ਜਾਂਦਾ ਔਰ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਔਰ ਪੇਸ਼ੈਂਟ ਨੂੰ ਦੁਬਾਰਾ ਜਿਹੜੀ ਹੈ ਬਵਾਸੀਰ ਨਹੀਂ ਹੁੰਦੀ ਹੈਗੀ ਹੈ। ਕਬਜ਼ ਰਹਿੰਦੀ ਹੈ, ਮਲ ਆਪਣੇ ਅੰਦਰ ਜਿਹੜਾ ਇਕੱਠਾ ਹੋ ਜਾਂਦਾ, ਗੰਦਾ ਮਲ ਇਕੱਠਾ ਹੋ ਜਾਂਦਾ ਔਰ ਉਹ ਬਾਹਰ ਨਹੀਂ ਨਿਕਲ ਪਾਉਂਦਾ ਟੋਇਲਟ ਦੇ ਰਸਤੇ, ਔਰ ਨਸਾਂ ਦੇ ਉਹ ਨਾੜਾਂ ਦੇ ਵਿੱਚ ਜਿਹੜਾ ਆ ਗੰਦਗੀ ਇਕੱਠੀ ਕਰਦਾ ਰਹਿੰਦਾ ਤੇ ਹੌਲੀ ਹੌਲੀ ਉਹ ਤੋਂ ਬਵਾਸੀਰ ਬਣ ਜਾਂਦੀ ਹੈ। ਜਿਨ੍ਹਾਂ ਨੂੰ ਮੱਸੇ ਵਾਲੀ ਪ੍ਰੋਬਲਮ ਹੈ, ਉਹਦੇ ਲਈ ਅਸੀਂ ਮੈਡੀਸਨ ਦੇ ਨਾਲ ਨਾਲ ਆਇਲ ਤਿਆਰ ਕੀਤਾ ਹੈ। ਉਹ ਆਇਲ ਲਾਉਂਦੇ ਆ ਔਰ ਪੇਸ਼ੈਂਟ ਦੇ ਮੱਸੇ ਕੁਛ ਹੀ ਦਿਨਾਂ ਦੇ ਵਿੱਚ ਸੁੱਕ ਕੇ ਬਿਲਕੁਲ ਝੜ ਜਾਂਦੇ ਆ। ਉਹ ਲੋਕ ਜਿਹੜੇ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ, ਇਹ ਸੋਚਦੇ ਕਿ ਆਪਰੇਸ਼ਨ ਤਾਂ ਕਰਵਾ ਲਿਆ, ਹੁਣ ਸ਼ਾਇਦ ਸਾਨੂੰ ਖੁੱਲ੍ਹੀ ਆਜ਼ਾਦੀ ਹੈ ਖਾਣ ਪੀਣ ਦੀ, ਉਹ ਧਿਆਨ ਨਹੀਂ ਰੱਖਦੇ ਔਰ ਬਵਾਸੀਰ ਦੁਬਾਰਾ ਹੋ ਜਾਂਦੀ ਹੈ। ਜਿਹੜੇ ਪੇਸ਼ੈਂਟਾਂ ਨੇ ਆਪਰੇਟ ਕਰਵਾ ਲਿਆ, ਅੱਗੇ ਵੀ ਸਾਡੇ ਕਲੀਨਿਕ ਤੇ ਡੇਲੀ ਪੇਸ਼ੈਂਟ ਆਉਂਦੇ ਨੇ, ਆਪਰੇਟ ਕਰਵਾਉਣ ਵਾਲੇ ਵੀ ਆ ਰਹੇ, ਆਪਰੇਟ ਕਰਾਏ ਹੋਏ ਪੇਸ਼ੈਂਟ ਮੈਂ ਦੁਬਾਰਾ ਠੀਕ ਕੀਤੇ ਨੇ। ਡਿਊਰਿੰਗ ਮੈਡੀਸਨ ਤਾਂ ਬਿਲਕੁਲ ਨਾ ਕਰਿਓ, ਉਸ ਤੋਂ ਬਾਅਦ ਆਪਣਾ ਪਰਹੇਜ਼ ਰੱਖ ਕੇ ਕੁਛ ਟਾਈਮ ਲਈ ਚੱਲੇ ਤੇ ਜਦੋਂ ਬਿਲਕੁਲ ਫਿਟ ਹੋ ਜਾਏ ਤਾਂ ਖਾ ਪੀ ਸਕਦਾ ਸਭ ਕੁਝ, ਕੋਈ ਐਸੀ ਗੱਲ ਨਹੀਂ। ਇਹ ਟਰੀਟਮੈਂਟ ਬਿਲਕੁਲ ਮਹਿੰਗਾ ਨਹੀਂ ਹੈ। ਇਹ ਲੋਕਾਂ ਦਾ ਵਹਿਮ, ਮਨ ਦਾ ਵਹਿਮ ਹੈ ਕਿ ਇਹ ਟਰੀਟਮੈਂਟ ਮਹਿੰਗਾ ਹੈ। ਸੌ ਤੋਂ ਲੈ ਕੇ ਡੇਢ ਸੌ ਰੁਪਏ ਪਰ ਡੇ ਦੀ ਮੈਡੀਸਨ ਹੈ ਮੈਡੀਸਨ।
ਤੇ ਆਓ, ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪ੍ਰਿੰਸ ਡਾਕਟਰ ਡਾਕਟਰ ਪ੍ਰਿੰਸ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ, ਕੀ ਹਾਲ ਚਾਲ ਹੈ?
ਵਧੀਆ ਜੀ।
ਤੇ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਆਯੁਰਵੈਦਿਕ ਦੇ ਵਿੱਚ ਟਰੀਟਮੈਂਟ ਕਰ ਰਹੇ ਹਾਂ ਪਿਛਲੇ ਕਈ ਸਾਲਾਂ ਤੋਂ। ਮਤਲਬ ਕਿ ਉੱਨੀ ਸੌ ਛਿਆਲੀ ਦੇ ਵਿੱਚ ਮੇਰੇ ਫਾਦਰ ਲੁਧਿਆਣਾ ਦੇ ਵਿੱਚ ਸ਼ਿਫਟ ਹੋਏ ਸੀ, ਉਹ ਵੈਦ ਸੀ, ਤੇ ਉਸ ਤੋਂ ਬਾਅਦ ਅਸੀਂ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਕਿ ਪੀੜ੍ਹੀ ਦਰ ਪੀੜ੍ਹੀ ਅਸੀਂ ਆਪਣਾ ਕੰਮ ਕਰਦੇ ਆ ਰਹੇ ਹਾਂ ਔਰ ਬਵਾਸੀਰ ਦਾ ਅਸੀਂ ਆਯੁਰਵੈਦਿਕ ਦਵਾਈਆਂ ਦੇ ਨਾਲ ਇਲਾਜ ਕਰਦੇ ਹਾਂ, ਜਿਹਦੇ ਵਿੱਚ ਆਪਰੇਸ਼ਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪੈਂਦੀ ਹੈਗੀ।
ਕੀ ਇਹ ਪੱਕਾ ਇਲਾਜ ਹੈ?
ਬਿਲਕੁਲ, ਇਹ ਪੱਕਾ ਇਲਾਜ ਹੈ। ਇਸ ਦੇ ਟਰੀਟਮੈਂਟ ਦੇ ਕਰਨ ਤੋਂ ਬਾਵਜੂਦ ਪੇਸ਼ੈਂਟ ਨੂੰ ਕਿਸੇ ਅੱਜ ਤੱਕ ਕਦੇ ਵੀ ਜ਼ਰੂਰਤ ਨਹੀਂ ਪਈ ਕਿ ਉਹ ਦਵਾਈ ਦੁਬਾਰਾ ਲੈਣ ਆਇਆ ਹੋਵੇ ਸਾਡੇ ਕੋਲੋਂ, ਬਿਲਕੁਲ ਠੀਕ ਹੋ ਜਾਂਦਾ।
ਆਖਿਰ ਬਵਾਸੀਰ ਹੁੰਦੀ ਕਿਉਂ ਹੈ? ਜੇ ਤੁਸੀਂ ਗੱਲ ਕੀਤੀ ਬਵਾਸੀਰ ਦੀ, ਕੋਈ ਕਹਿੰਦਾ ਮਿਰਚ ਮਸਾਲੇ ਖਾਣ ਨਾਲ ਹੁੰਦੀ ਹੈ, ਕੀ ਕਾਰਨ ਕੀ ਬਣਦਾ ਇਹਦਾ?
ਦੇਖੋ, ਬਵਾਸੀਰ ਹੋਣ ਦੇ ਕਈ ਕਾਰਨ ਹੈ। ਮਿਰਚ ਮਸਾਲੇ ਵੀ ਕਾਰਨ ਹੈ, ਜ਼ਿਆਦਾ ਸਿਟਿੰਗ ਰਹਿਣਾ, ਬੈਠੇ ਰਹਿਣਾ ਬਵਾਸੀਰ ਦਾ ਮੇਨ ਕਾਰਨ ਹੈ, ਪੇਟ ਖਰਾਬ ਰਹਿਣਾ ਬਵਾਸੀਰ ਦਾ ਕਾਰਨ ਹੈ। ਮੇਨ ਜੜ੍ਹ ਜਿਹੜੀ ਬਵਾਸੀਰ ਦੀ ਹੈ, ਉਹ ਹੈਗੀ ਹੈ ਕਬਜ਼। ਕਬਜ਼ ਤੋਂ ਬਵਾਸੀਰ ਹੁੰਦੀ ਹੈ। ਜਦੋਂ ਕਬਜ਼ ਤੋਂ ਬਵਾਸੀਰ ਹੁੰਦੀ ਹੈ, ਬਵਾਸੀਰ ਹੋਣ ਦਾ ਕਾਰਨ ਹੀ ਮੇਨ ਕਬਜ਼ ਹੈ। ਕਬਜ਼ ਰਹਿੰਦੀ ਹੈ, ਮਲ ਆਪਣੇ ਅੰਦਰ ਜਿਹੜਾ ਇਕੱਠਾ ਹੋ ਜਾਂਦਾ, ਗੰਦਾ ਮਲ ਇਕੱਠਾ ਹੋ ਜਾਂਦਾ ਔਰ ਉਹ ਬਾਹਰ ਨਹੀਂ ਨਿਕਲ ਪਾਉਂਦਾ ਟੋਇਲਟ ਦੇ ਰਸਤੇ, ਔਰ ਨਸਾਂ ਦੇ ਉਹ ਨਾੜਾਂ ਦੇ ਵਿੱਚ ਜਿਹੜਾ ਆ ਗੰਦਗੀ ਇਕੱਠੀ ਕਰਦਾ ਰਹਿੰਦਾ ਤੇ ਹੌਲੀ ਹੌਲੀ ਉਹ ਤੋਂ ਬਵਾਸੀਰ ਬਣ ਜਾਂਦੀ ਹੈ।
ਕਿੰਨੇ ਤਰ੍ਹਾਂ ਦੀ ਬਵਾਸੀਰ ਹੁੰਦੀ ਹੈ?
ਬਵਾਸੀਰ ਦੋ ਤਰ੍ਹਾਂ ਦੀ ਹੁੰਦੀ ਹੈ ਮੈਡਮ। ਇੱਕ ਬਵਾਸੀਰ ਹੁੰਦੀ ਹੈ ਖੂਨੀ, ਇੱਕ ਹੁੰਦੀ ਹੈ ਮੱਸੇ ਵਾਲੀ।
ਦੋ ਤਰ੍ਹਾਂ ਦੀ ਬਵਾਸੀਰ ਹੁੰਦੀ ਹੈ।
ਤੁਸੀਂ ਦੋ ਤਰ੍ਹਾਂ ਦੀ ਗੱਲ ਕੀਤੀ, ਜਿਹੜੀ ਅ, ਸਭ ਤੋਂ ਜ਼ਿਆਦਾ ਖਤਰਨਾਕ ਕਿਹੜੀ ਹੁੰਦੀ ਹੈ?
ਦੇਖੋ, ਮੱਸੇ ਵਾਲੀ ਬਵਾਸੀਰ ਹੋਵੇ ਜਾਂ ਖੂਨੀ ਬਵਾਸੀਰ, ਦੋਨੇ ਹੀ ਖਤਰਨਾਕ ਹੈ। ਅਗਰ ਇਹ ਵੱਧ ਜਾਂਦੀਆਂ ਤੇ ਇਹ ਇੱਕ ਭਿਆਨਕ ਰੂਪ ਧਾਰਨ ਕਰ ਲੈਂਦੀਆਂ, ਜਿਹਨੂੰ ਆਪਾਂ ਕਹਿੰਦੇ ਨੇ ਭਗੰਦਰ। ਭਗੰਦਰ ਦਾ ਰੂਪ ਧਾਰਨ ਕਰ ਲੈਂਦੀ ਹੈ। ਉਹਦੇ ਵਿੱਚ ਕੀ ਹੁੰਦਾ, ਭਗੰਦਰ ਦੇ ਵਿੱਚ ਪੇਸ਼ੈਂਟ ਦੇ ਵਿੱਚ ਕੀ ਹੁੰਦਾ ਕਿ ਜਦੋਂ ਬਵਾਸੀਰ ਦੇ ਨਾਲ ਖੂਨ ਗਿਰਦਾ ਜਾਂ ਮੱਸੇ ਹੁੰਦੇ ਆ, ਉਸ ਤੋਂ ਬਾਅਦ ਉਹਦੇ ਕੀ ਹੁੰਦਾ ਕਿ ਹੱਡੀਆਂ ਖੁਰਨੀਆਂ ਸ਼ੁਰੂ ਹੋ ਜਾਂਦੀਆਂ। ਇੱਕ ਤਰ੍ਹਾਂ ਹੱਡੀਆਂ ਖੁਰਨੀਆਂ ਸ਼ੁਰੂ ਹੋ ਜਾਂਦੀਆਂ, ਉਹ ਭਗੰਦਰ ਦਾ ਰੂਪ, ਉਹਦੇ ਚੋਂ ਪਸ ਨਿਕਲਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਕਿ ਠੀਕ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ।
ਅੱਛਾ ਜੀ। ਬਵਾਸੀਰ ਦਾ ਲੋਕ ਆਪਰੇਸ਼ਨ ਵੀ ਦੱਸਦੇ ਨੇ, ਜਿਹੜੇ ਡਾਕਟਰ ਕੋਲ ਜਾਓ ਕਹਿੰਦੇ ਬਵਾਸੀਰ ਹੈ, ਆਪਰੇਟ ਕਰਾ ਲਓ, ਕੀ ਇਹ ਸਹੀ ਹੈ?
ਜੀ ਬਿਲਕੁਲ, ਡਾਕਟਰ ਆਪਰੇਸ਼ਨ ਦੱਸਦੇ ਨੇ ਔਰ ਉਹ ਇਸ ਕਰਕੇ ਆਪਰੇਸ਼ਨ ਦੱਸਦੇ ਨੇ ਕਿਉਂਕਿ ਕਈ ਪੈਥੀਆਂ ਦੇ ਵਿੱਚ ਆਪਰੇਸ਼ਨ ਹੀ ਹੈ, ਟਰੀਟਮੈਂਟ ਨਹੀਂ ਹੈ। ਸਾਡੀ ਪੈਥੀ ਦੇ ਵਿੱਚ, ਜਿਹੜੀ ਆਯੁਰਵੈਦਿਕ ਪੈਥੀ ਦੇ ਵਿੱਚ ਜਿਹੜਾ ਹੈ, ਇਹਦਾ ਟਰੀਟਮੈਂਟ ਬੜਾ ਆਸਾਨੀ ਨਾਲ ਕੀਤਾ ਜਾਂਦਾ ਔਰ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਔਰ ਪੇਸ਼ੈਂਟ ਨੂੰ ਦੁਬਾਰਾ ਜਿਹੜੀ ਹੈ ਬਵਾਸੀਰ ਨਹੀਂ ਹੁੰਦੀ ਹੈਗੀ ਹੈ।
ਤੇ ਸਰ, ਕਿਹੜੀ ਸਟੇਜ ਤੇ ਆਪਰੇਸ਼ਨ ਦੀ ਜ਼ਰੂਰਤ ਪੈਂਦੀ ਹੈ? ਮਤਲਬ ਕਈ ਵਾਰ ਬਹੁਤ ਜ਼ਿਆਦਾ ਔਖੀ ਸਟੇਜ ਆ ਜਾਂਦੀ ਹੈ, ਕਿ ਉਹਦੇ ਤੇ ਵੀ ਆਯੁਰਵੈਦਿਕ ਦਵਾਈ ਕੰਮ ਕਰਦੀ ਹੈ?
ਬਿਲਕੁਲ, ਲਾਸਟ ਸਟੇਜ 'ਤੇ ਜਾ ਕੇ ਵੀ ਪੇਸ਼ੈਂਟ ਬਿਲਕੁਲ ਠੀਕ ਅਸੀਂ ਕੀਤੇ ਆ, ਬਹੁਤ ਸੀਰੀਅਸ ਕੰਡੀਸ਼ਨ 'ਚ ਜਾ ਕੇ ਵੀ ਅਸੀਂ ਪੇਸ਼ੈਂਟ ਠੀਕ ਕੀਤੇ ਆ। ਲੇਕਿਨ ਲੋਕ ਆਪਰੇਸ਼ਨ ਕਰਨ ਲਈ ਇਸ ਕਰਕੇ ਜਾਂਦੇ ਆ ਕਿ ਉਹਦੇ ਵਿੱਚ ਕੀ ਹੁੰਦਾ ਕਿ ਪੇਸ਼ੈਂਟ ਇਹ ਸੋਚਦਾ ਕਿ ਮੈਂ ਦੋ ਚਾਰ ਪੰਜ ਦਿਨ ਦੇ ਵਿੱਚ ਠੀਕ ਹੋ ਜਾਣਾ ਹੈ, ਆਪਰੇਸ਼ਨ ਹੋ ਜਾਣਾ, ਆਪਰੇਸ਼ਨ ਕਰਾ ਲੈਣਾ ਤਾਂ ਮੈਂ ਠੀਕ ਹੋ ਜਾਣਾ ਹੈ। ਲੇਕਿਨ ਉਹ ਦੁਬਾਰਾ ਆਪਰੇਟ ਕਰਨ ਤੋਂ ਬਾਅਦ ਵੀ ਬਵਾਸੀਰ ਹੋ ਜਾਂਦੀ ਹੈ ਪੇਸ਼ੈਂਟਾਂ ਨੂੰ।
ਸਰ, ਬਵਾਸੀਰ ਨਹੀਂ, ਜਿਵੇਂ ਕਈਆਂ ਨੇ ਆਪਰੇਟ ਵੀ ਕਰਾ ਲਿਆ, ਉਹਨਾਂ ਨੂੰ ਕਈ ਹੋਰ ਪ੍ਰੋਬਲਮਸ ਵੀ ਹੋ ਜਾਂਦੀਆਂ ਨੇ, ਫਿਰ ਇਦਾਂ ਕਿਉਂ ਹੁੰਦਾ ਕਿ ਆਪਰੇਸ਼ਨ ਕਰਾਉਣ ਤੋਂ ਬਾਅਦ ਵੀ ਇਹ ਸਮੱਸਿਆ ਜੜੋਂ ਖਤਮ ਨਹੀਂ ਹੁੰਦੀ?
ਬਿਲਕੁਲ, ਉਹ ਲੋਕ ਜਿਹੜੇ ਖਾਣ ਪੀਣ ਦਾ ਧਿਆਨ ਨਹੀਂ ਰੱਖਦੇ, ਇਹ ਸੋਚਦੇ ਕਿ ਆਪਰੇਸ਼ਨ ਤਾਂ ਕਰਵਾ ਲਿਆ, ਹੁਣ ਸ਼ਾਇਦ ਸਾਨੂੰ ਖੁੱਲ੍ਹੀ ਆਜ਼ਾਦੀ ਹੈ ਖਾਣ ਪੀਣ ਦੀ, ਉਹ ਧਿਆਨ ਨਹੀਂ ਰੱਖਦੇ ਔਰ ਬਵਾਸੀਰ ਦੁਬਾਰਾ ਹੋ ਜਾਂਦੀ ਹੈ।
ਜੀ।
ਲੇਕਿਨ ਸਾਡੀ ਮੈਡੀਸਨ ਦੇ ਨਾਲ, ਜਿਹੜੀ ਆਯੁਰਵੈਦਿਕ ਮੈਡੀਸਨ ਅਸੀਂ ਦਿੰਦੇ ਹਾਂ, ਉਹਦੇ ਨਾਲ ਕੁਛ ਟਾਈਮ ਪਰਹੇਜ਼ ਜ਼ਰੂਰ ਕਰਨੇ ਪੈਂਦੇ ਆ। ਪਰਹੇਜ਼ ਕਰਨ ਤੋਂ ਬਾਅਦ ਅਗਰ ਉਹ ਦੋ ਮਹੀਨੇ ਲਗਾਤਾਰ ਟਰੀਟਮੈਂਟ ਲੈਂਦਾ ਜਾਂ ਪੇਸ਼ੈਂਟ ਦੇ ਅਕੋਰਡਿੰਗ ਅਸੀਂ ਦੱਸਦੇ ਹਾਂ, ਕਿਸੇ ਨੂੰ ਇੱਕ ਮਹੀਨਾ, ਕਿਸੇ ਨੂੰ ਦੋ ਮਹੀਨੇ ਜਾਂ ਹਾਈਐਸਟ ਤਿੰਨ ਮਹੀਨੇ ਅਸੀਂ ਮੈਡੀਸਨ ਦੱਸਦੇ ਹਾਂ, ਇਸ ਤੋਂ ਵੱਧ ਨਹੀਂ ਦੱਸਦੇ। ਉਹ ਪੂਰਾ ਧਿਆਨ ਰੱਖਦਾ, ਖਾਣ ਪੀਣ ਦਾ ਧਿਆਨ ਰੱਖਦਾ ਅਤੇ ਦੁਬਾਰਾ ਉਹਨੂੰ ਬਵਾਸੀਰ ਬਿਲਕੁਲ ਨਹੀਂ ਹੁੰਦੀ।
ਪਰ ਫਿਰ ਇਹ ਤਾਂ ਸਰ ਇਦਾਂ ਹੋ ਗਿਆ ਕਿ ਡਾਕਟਰਸ ਆਪਰੇਟ ਕਰਦੇ ਆ, ਉਹ ਤਾਂ ਸਿਰਫ ਪੈਸੇ ਬਣਾਉਣ ਨੂੰ ਆਪਰੇਟ ਕਰਦੇ ਆ। ਜਦ ਇਹਦਾ ਆਯੁਰਵੈਦਿਕ ਇਲਾ- ਇਲਾਜ ਹੈ ਤਾਂ ਡਾਕਟਰਸ ਕਿਉਂ ਨਹੀਂ ਉਹ ਲੈ ਕੇ ਆਉਂਦੇ?
ਦੇਖੋ, ਪੈਥੀ ਦਾ ਫਰਕ ਹੈ, ਐਲੋਪੈਥਿਕ ਦੇ ਵਿੱਚ ਆਪਰੇਟ ਹੀ ਹੈ ਅਤੇ ਆਯੁਰਵੈਦਿਕ ਦੇ ਵਿੱਚ ਜਿਹੜਾ ਹੈ ਕਿ ਟਰੀਟਮੈਂਟ ਹੈ। ਆਯੁਰਵੈਦਿਕ ਦੇ ਵਿੱਚ ਟਰੀਟਮੈਂਟ ਅਸੀਂ ਜਿਹੜਾ ਹੈ ਮੈਡੀਸਨ ਦੇ ਨਾਲ, ਜੜੀ ਬੂਟੀਆਂ ਦੇ ਨਾਲ ਜਿਹੜੇ ਤਿਆਰ ਕਰਦੇ ਹਾਂ। ਤੁਹਾਨੂੰ ਦਿਖਾਵਾਂਗੇ ਵੀ ਕਿ ਅਸੀਂ ਕਿਸ ਤਰ੍ਹਾਂ ਜਿਹੜੀ ਹੈ ਮੈਡੀਸਨ ਤਿਆਰ ਕਰਦੇ ਹਾਂ, ਕਿੰਨੇ ਵਧੀਆ ਤਰੀਕੇ ਨਾਲ ਤਿਆਰ ਕਰਦੇ ਹਾਂ ਔਰ ਕਿੰਨਾ ਕਿੰਨਾ ਟਾਈਮ ਕਿਸੇ ਜੜੀ ਬੂਟੀ ਨੂੰ ਰਗੜਨ ਦੇ ਵਿੱਚ। ਤੁਸੀਂ ਇੱਕ ਚੀਜ਼ ਮੰਨੋਗੇ, ਆਪਾਂ ਖਰਲ ਦੇ ਨਾਲ ਕਿੰਨੀ ਦੇਰ ਹੱਥ ਚਲਾ ਲਾਂਗੇ, ਇੱਕ ਇਨਸਾਨ ਕਿੰਨੀ ਦੇਰ ਹੱਥ ਚਲਾ ਲੇਗਾ? ਇਹ ਮੰਨਣ ਵਾਲੀ ਗੱਲ ਹੈ।
ਜੀ।
ਘੰਟਾ, ਅੱਧਾ ਘੰਟਾ, ਦੋ ਘੰਟੇ ਉਹ ਰੁਕ ਜਾਏਗਾ। ਸਾਡੇ ਕੋਲ ਆਟੋਮੈਟਿਕ ਮਸ਼ੀਨਾਂ ਨੇ ਜਿਹੜੀਆਂ ਕਿ ਰੈਗੂਲਰ ਅਠਤਾਲੀ ਅਠਤਾਲੀ ਘੰਟੇ, ਬਹੱਤਰ ਬਹੱਤਰ ਘੰਟੇ ਰੈਗੂਲਰ ਉਸ ਦੀ ਜਿਹੜੀ ਹੈ ਰਗੜਾਈ ਕਰਦੀਆਂ, ਔਰ ਅਸੀਂ ਉਹਦੇ ਵਿੱਚ ਜਿਹੜੀਆਂ ਜੜੀ ਬੂਟੀਆਂ ਦੇ ਵਿੱਚ ਭਾਵਨਾਵਾਂ ਦਿੰਦੇ ਹਾਂ। ਹਰ ਜੜੀ ਬੂਟੀ ਦੀ, ਕਿਸੇ ਜੜੀ ਬੂਟੀ ਦੀ, ਕਦੇ ਕਿਸੇ ਜੜੀ ਬੂਟੀ ਦੀ ਭਾਵਨਾ ਦਿੰਦੇ ਹਾਂ, ਜਿਹਦੇ ਨਾਲ ਉਸ ਦਾ ਅਰਕ ਕੱਢ ਕੇ ਉਹਦੇ ਅਰਕ ਦੀ ਭਾਵਨਾ ਦਿੰਦੇ ਹਾਂ ਤਾਂ ਕਿ ਉਹਦੇ ਵਿੱਚ ਰਚ ਜੇ ਔਰ ਉਹ ਟਰੀਟਮੈਂਟ ਸਾਡਾ ਪੂਰਾ ਕੰਮ ਕਰੇ।
ਤੁਸੀਂ ਜਿਵੇਂ ਮੈਂਸ਼ਨ ਕੀਤਾ, ਸਾਰੇ ਟ੍ਰੀਟਮੈਂਟ ਬਾਰੇ ਵੀ ਤੁਸੀਂ ਦੱਸਿਆ, ਤੇ ਜਿਨ੍ਹਾਂ ਨੂੰ ਹੁਣ ਮੱਸੇ ਵਾਲੀ ਬਵਾਸੀਰ ਹੈ ਤੇ ਉਹਨਾਂ ਦਾ ਟ੍ਰੀਟਮੈਂਟ ਇਹ ਆਯੁਰਵੈਦਿਕ ਦਵਾਈ ਕਿੱਦਾਂ ਕਰਦੀ ਹੈ, ਕਿੱਦਾਂ ਅਸਰ ਕਰਦੀ ਹੈ ਦਵਾਈ?
ਜਿਨ੍ਹਾਂ ਨੂੰ ਮੱਸਿਆਂ ਵਾਲੀ ਪ੍ਰੋਬਲਮ ਹੈ, ਉਹਦੇ ਲਈ ਅਸੀਂ ਮੈਡੀਸਨ ਦੇ ਨਾਲ ਨਾਲ ਆਇਲ ਤਿਆਰ ਕੀਤਾ ਹੈ।
ਅੱਛਾ ਜੀ।
ਉਹ ਆਇਲ ਲਾਉਂਦੇ ਆ ਔਰ ਪੇਸ਼ੈਂਟ ਦੇ ਮੱਸੇ ਕੁਛ ਹੀ ਦਿਨਾਂ ਦੇ ਵਿੱਚ ਸੁੱਕ ਕੇ ਬਿਲਕੁਲ ਝੜ ਜਾਂਦੇ ਆ। ਉਹਨੂੰ ਐ ਪਤਾ ਹੀ ਨਹੀਂ ਲੱਗਦਾ ਕਿ ਉਹਦੇ ਅੰਦਰ ਮੱਸੇ ਹੋਏ ਵੀ ਸੀ ਕਦੇ।
ਅੱਛਾ ਜੀ, ਤੇ ਮੱਸੇ ਦੀ ਤੇ ਤੁਸੀਂ ਗੱਲ ਕਰ ਲਈ ਤੇ ਖੂਨੀ ਵੀ ਤੁਸੀਂ ਦੱਸ ਦਿੱਤਾ ਕਿ ਕਾਫੀ ਜਲਦੀ ਅ, ਜਿਹੜਾ ਟ੍ਰੀਟਮੈਂਟ ਇਹਦਾ ਹੋ ਜਾਂਦਾ ਆਯੁਰਵੈਦਿਕ ਦੇ ਨਾਲ, ਪਰ ਆਯੁਰਵੈਦਿਕ ਟ੍ਰੀਟਮੈਂਟ ਮਹਿੰਗਾ ਵੀ ਤਾਂ ਹੋ ਸਕਦਾ ਹੈ?
ਨਹੀਂ, ਇਹ ਟਰੀਟਮੈਂਟ ਬਿਲਕੁਲ ਮਹਿੰਗਾ ਨਹੀਂ ਹੈ। ਇਹ ਲੋਕਾਂ ਦਾ ਵਹਿਮ, ਮਨ ਦਾ ਵਹਿਮ ਹੈ ਕਿ ਇਹ ਟਰੀਟਮੈਂਟ ਮਹਿੰਗਾ। ਸੌ ਤੋਂ ਲੈ ਕੇ ਡੇਢ ਸੌ ਰੁਪਏ ਪਰ ਡੇ ਦੀ ਮੈਡੀਸਨ ਹੈ ਮੈਡੀਸਨ ਜਿਹੜੀ ਇਹਦੀ।
ਅੱਛਾ ਜੀ, ਯਾਨੀ ਜੇਕਰ ਆਪਾਂ ਆਪਰੇਸ਼ਨ ਦੀ ਗੱਲ ਕਰੀਏ, ਲੱਖਾਂ ਦੇ ਵਿੱਚ ਬੰਦਾ ਆਪਰੇਸ਼ਨ ਕਰਾਉਂਦਾ ਹੈ ਤੇ ਦੋ ਮਹੀਨੇ ਤਿੰਨ ਮਹੀਨੇ ਦੇ ਵਿੱਚ ਇਹ ਦਵਾਈ ਖਾ ਕੇ ਉਹ ਆਪਣੀ ਪ੍ਰੋਬਲਮ ਨੂੰ ਠੀਕ ਕਰ ਸਕਦਾ ਹੈ। ਇਹਦੇ ਨਾਲ ਇੱਕ ਤਾਂ ਉਹਦਾ ਪੈਸਾ ਵੀ ਬਚ ਜਾਏਗਾ ਤੇ ਆਰਾਮ ਵੀ ਆ ਜਾਏਗਾ।
ਬਿਲਕੁਲ ਜੀ, ਉਹਦਾ ਪੈਸਾ ਵੀ ਬਚਦਾ। ਤੁਸੀਂ ਇਹ ਸੋਚੋ ਕਿ ਅੱਜ ਕੱਲ੍ਹ ਸੌ ਜਾਂ ਡੇਢ ਸੌ ਰੁਪਏ ਦੀ ਮੈਡੀਸਨ ਤਾਂ ਬੁਖਾਰ ਜਾਂ ਖਾਂਸੀ ਦੀ ਆ ਜਾਂਦੀ ਹੈ।
ਜੀ
ਆਪਾਂ ਨੋਰਮਲ ਬੁਖਾਰ ਖਾਂਸੀ ਦੀ ਦਵਾਈ ਲੈਣ ਜਾਂਦੇ ਹਾਂ, ਉਹ ਆ ਜਾਂਦੀ ਹੈ। ਅਤੇ ਸੌ ਜਾਂ ਡੇਢ ਸੌ ਰੁਪਏ ਦੇ ਵਿੱਚ, ਡੇਢ ਸੌ ਵੀ ਮੈਂ ਤਾਂ ਕਹਿ ਰਿਹਾ ਕਿ ਜਿਹੜੇ ਪੇਸ਼ੈਂਟ ਬਹੁਤ ਜ਼ਿਆਦਾ ਕ੍ਰਿਟੀਕਲ ਹੁੰਦੇ ਨੇ, ਜ਼ਿਆਦਾ ਉਹਨਾਂ ਨੂੰ ਪ੍ਰੋਬਲਮਸ ਹੋ ਜਾਂਦੀ ਹੈ, ਉਹ ਪੇਸ਼ੈਂਟ ਦੇ ਲਈ ਡੇਢ ਸੌ ਰੁਪਇਆ। ਨੋਰਮਲੀ ਸੌ ਸਵਾ ਸੌ 'ਚ ਇਹਦਾ ਟਰੀਟਮੈਂਟ ਡੇਲੀ ਦਾ ਅਸੀਂ ਕਰਦੇ ਹਾਂ।
ਠੀਕ ਹੈ ਸਰ, ਤੇ ਹੁਣ ਕਈਆਂ ਨੇ ਆਪਰੇਟ ਕਰਾਏ ਹੋਣਗੇ, ਸਾਡੇ ਅ, ਦੋਸਤ ਹੋਣਗੇ ਕੁਝ ਜੋ ਦੇਖ ਰਹੇ ਹੋਣਗੇ ਵੀਡੀਓ ਨੂੰ, ਉਹਨਾਂ ਨੇ ਆਪਰੇਟ ਕਰਾ ਵੀ ਲਿਆ ਹੋਏਗਾ, ਪਰ ਫਿਰ ਤੋਂ ਇਹ ਪ੍ਰੋਬਲਮ ਆ ਗਈ ਹੈ, ਕਿ ਉਹਨਾਂ ਤੇ ਵੀ ਇਹ ਦਵਾਈ ਕੰਮ ਕਰੇਗੀ?
ਬਿਲਕੁਲ, ਜਿਹੜੇ ਪੇਸ਼ੈਂਟਾਂ ਨੇ ਓਪਰੇਟ ਕਰਵਾ ਲਿਆ, ਅੱਗੇ ਵੀ ਸਾਡੇ ਕਲੀਨਿਕ 'ਤੇ ਡੇਲੀ ਪੇਸ਼ੈਂਟ ਆਉਂਦੇ ਨੇ ਜਿਨ੍ਹਾਂ ਨੇ ਆਪਰੇਸ਼ਨ ਕਰਵਾਇਆ ਹੈ, ਜਾਂ ਅੱਜ ਕੱਲ੍ਹ ਇੰਜੈਕਸ਼ਨ ਲਗਵਾਉਂਦੇ ਨੇ ਲੋਕ, ਇੰਜੈਕਸ਼ਨ ਦੇ ਨਾਲ ਇੱਕ ਦਿਨ 'ਚ ਕਹਿੰਦੇ ਕਿ ਬਵਾਸੀਰ ਠੀਕ ਹੋ ਜਾਂਦੀ ਹੈ, ਉਹ ਵੀ ਕਰਵਾਉਂਦੇ ਨੇ। ਉਹ ਵੀ ਪੇਸ਼ੈਂਟ ਆ ਰਹੇ ਆ ਸਾਡੇ ਕੋਲ, ਓਪਰੇਟ ਕਰਵਾਉਣ ਵਾਲੇ ਵੀ ਆ ਰਹੇ ਆ, ਓਪਰੇਟ ਕਰਾਏ ਹੋਏ ਪੇਸ਼ੈਂਟ ਮੈਂ ਦੁਬਾਰਾ ਠੀਕ ਕੀਤੇ ਨੇ।
ਅੱਛਾ ਜੀ, ਤਾਂ ਮਤਲਬ ਹੁਣ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਬਵਾਸੀਰ ਹੈ, ਚਾਹੇ ਉਹਨਾਂ ਨੇ ਆਪਰੇਟ ਕਰਾਇਆ ਚਾਹੇ ਨਹੀਂ, ਉਹ ਆ ਕੇ ਦਵਾਈ ਲੈ ਸਕਦੇ ਨੇ, ਕੋਈ ਇਹਦੇ ਸਾਈਡ ਇਫੈਕਟਸ ਨਹੀਂ ਹੋਣਗੇ?
ਨਹੀਂ, ਇਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਬਲਕਿ ਬਲੀਡਿੰਗ ਵਾਲੀ ਜਿਹੜੀ ਪਾਈਲਸ ਹੈ, ਜਿਨ੍ਹਾਂ ਨੂੰ ਬਲੱਡ ਗਿਰਨ ਲੱਗ ਜਾਂਦਾ, ਮੈਂ ਤਾਂ ਉਹਨਾਂ ਪੇਸ਼ੈਂਟਾਂ ਨੂੰ ਕਹੂੰਗਾ ਕਿ ਉਹ ਅਰਲੀ ਤੋਂ ਅਰਲੀ, ਜਲਦੀ ਤੋਂ ਜਲਦੀ ਆਪਣਾ ਟਰੀਟਮੈਂਟ ਕਰਾਉਣ, ਕਿਉਂਕਿ ਹੀਮੋਗਲੋਬਿਨ ਜਦੋਂ ਆਪਣਾ ਬਲੱਡ ਬਾਹਰ ਗਿਰਦਾ ਰਹੇਗਾ ਤਾਂ ਵੀਕਨੈਸ ਆ ਜਾਏਗੀ ਬੋਡੀ ਦੇ ਵਿੱਚ।
ਜੀ।
ਕਈ ਵਾਰੀ ਪੇਸ਼ੈਂਟ ਨੂੰ ਚੱਕਰ ਆਉਣ ਲੱਗ ਜਾਂਦੇ ਨੇ ਜਾਂ ਡਿੱਗ ਜਾਂਦਾ, ਬੇਹੋਸ਼ੀ ਦੀ ਹਾਲਾਤ 'ਚ ਚਲੇ ਜਾਂਦਾ, ਬਲੱਡ ਇੰਨਾ ਗਿਰ ਜਾਂਦਾ, ਜਾਂ ਲੱਤਾਂ ਹੀ ਕੰਬਣੀਆਂ ਸ਼ੁਰੂ ਹੋ ਜਾਂਦੀਆਂ, ਲੱਤਾਂ ਭਾਰ ਹੀ ਨਹੀਂ ਖੜ੍ਹ ਹੁੰਦਾ ਉਹਦੇ ਕੋਲੋਂ, ਪੇਸ਼ੈਂਟ ਕੋਲੋਂ। ਉਸ ਪੇਸ਼ੈਂਟ ਨੂੰ ਬਿਲਕੁਲ ਦੇਰ ਨਹੀਂ ਕਰਨੀ ਚਾਹੀਦੀ।
ਦਵਾਈ ਲੈ ਲੈਣਗੇ, ਕੋਈ ਸਾਡੀ ਆਡੀਅੰਸ ਆ ਕੇ ਦਵਾਈ ਵੀ ਜ਼ਰੂਰ ਲਏਗੀ, ਪਰ ਉਸ ਤੋਂ ਪਹਿਲੇ ਤੁਸੀਂ ਇਹ ਦੱਸੋ, ਦਵਾਈ ਦੇ ਨਾਲ ਨਾਲ ਕਿਹੜੀਆਂ ਚੀਜ਼ਾਂ ਦੇ ਪਰਹੇਜ਼ ਜ਼ਰੂਰੀ ਨੇ?
ਦੇਖੋ, ਇਹਦੇ ਵਿੱਚ ਜਿਹੜਾ ਪਰਹੇਜ਼ ਹੈ, ਮੈਂ ਤਾਂ ਇਹ ਕਹਾਂਗਾ ਕਿ ਜਿਵੇਂ ਤਲੀਆਂ ਚੀਜ਼ਾਂ ਆ, ਮਿਰਚ ਮਸਾਲੇ ਆ, ਨੋਨ ਵੈਜ ਅਗਰ ਕੋਈ ਪੇਸ਼ੈਂਟ ਖਾਂਦਾ ਤਾਂ ਉਹਨਾਂ ਦੇ ਨਾ ਖਾਵੇ। ਅਗਰ ਡਰਿੰਕ ਕਰਦਾ ਕੋਈ ਪੇਸ਼ੈਂਟ, ਜੈਂਟਸ ਹੈ, ਡਰਿੰਕ ਕਰ ਰਿਹਾ, ਉਹ ਡਰਿੰਕ ਨਾ ਕਰੇ।
ਡਿਊਰਿੰਗ ਮੈਡੀਸਨ ਨਾ ਕਰੇ ਜਾਂ ਫਿਰ ਅੱਗੇ ਵੀ ਨਾ ਕਰੇ, ਮੈਡੀਸਨ ਲੈਣ ਤੋਂ ਬਾਅਦ ਵੀ?
ਨਹੀਂ, ਡਿਊਰਿੰਗ ਮੈਡੀਸਨ ਤਾਂ ਬਿਲਕੁਲ ਨਾ ਕਰਿਓ। ਉਸ ਤੋਂ ਬਾਅਦ ਆਪਣਾ ਪਰਹੇਜ਼ ਰੱਖ ਕੇ ਕੁਛ ਟਾਈਮ ਲਈ ਚੱਲੇ ਅਤੇ ਜਦੋਂ ਬਿਲਕੁਲ ਫਿਟ ਹੋ ਜਾਏ ਤਾਂ ਖਾ ਪੀ ਸਕਦਾ ਸਭ ਕੁਛ, ਕੋਈ ਐਸੀ ਗੱਲ ਨਹੀਂ।
ਤਾਂ ਮਤਲਬ ਹੁਣ ਪਰਹੇਜ਼ ਦੇ ਨਾਲ ਨਾਲ ਘਰ ਬੈਠੇ ਆਪਣੀ ਦਵਾਈ ਲੈ ਕੇ ਇਲਾਜ ਕਰ ਸਕਦੇ ਨੇ ਤੁਹਾਡੇ ਕੋਲ ਆ ਕੇ। ਤੁਸੀਂ ਦਵਾਈ ਵੀ ਦੱਸੀ, ਜ਼ਿਆਦਾ ਕੋਸਟਲੀ ਨਹੀਂ ਹੈ। ਹੁਣ ਦਰਸ਼ਕਾਂ ਨੂੰ ਇਹ ਜ਼ਰੂਰ ਦੱਸ ਦਿਓ, ਦਵਾਈ ਲੈਣ ਆਉਣਾ ਕਿੱਥੇ ਪੈਣਾ?
ਦੇਖੋ, ਮੇਰੇ ਦੋ ਜਗ੍ਹਾ ਮੈਂ ਬੈਠਦਾ ਹਾਂ। ਮੇਰਾ ਪ੍ਰਿੰਸ ਆਯੁਰਵੈਦਿਕ ਸੈਂਟਰ, ਕਲਾਸ ਸਿਨੇਮਾ ਚੌਂਕ, ਲੁਧਿਆਣਾ, ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਮੈਂ ਉੱਥੇ ਬੈਠਦਾ ਹਾਂ। ਤਿੰਨ ਵਜੇ ਤੋਂ ਸੱਤ ਵਜੇ ਤੱਕ ਬੈਠਦਾ ਮੈਂ Prince Ayurvedic Centre, Pakhowal Road, near Bhai Bala ji Gurdwara, back side Bhai Bala ji Gurdwara, Ludhiana.
ਤੇ ਜਿਵੇਂ ਤੁਸੀਂ ਐਡਰੈਸ ਆਪਣਾ ਦੱਸ ਦਿੱਤਾ ਕਿੱਥੇ ਆ ਕੇ ਬੰਦਾ ਦਵਾਈ ਲੈ ਸਕਦਾ, ਕਿ ਆਨਲਾਈਨ ਘਰ ਬੈਠੇ ਕੋਈ ਦਵਾਈ ਮੰਗਵਾ ਸਕਦਾ ਬਵਾਸੀਰ ਦੀ?
ਬਿਲਕੁਲ, ਘਰ ਬੈਠੇ ਵੀ ਮੰਗਵਾ ਸਕਦੇ ਆ, ਲੇਕਿਨ ਮੈਂ ਕੋਸ਼ਿਸ਼ ਇਹ ਕਰਦਾ ਕਿ ਵੱਧ ਤੋਂ ਵੱਧ ਪੇਸ਼ੈਂਟ ਆ ਕੇ ਮੇਰੇ ਕਲੀਨਿਕ ਦੇ ਉੱਤੇ ਮਿਲੇ, ਦਿਖਾ ਕੇ, ਨਬਜ਼ ਦਿਖਾ ਕੇ, ਆਪਣੇ ਆਪ ਨੂੰ ਦਿਖਾ ਕੇ ਉਹ ਮੈਡੀਸਨ ਲਵੇ ਤਾਂ ਜ਼ਿਆਦਾ ਬਿਹਤਰ ਹੈ ਘਰ ਮੰਗਵਾਉਣ ਨਾਲੋਂ।
ਤੇ ਜੇਕਰ ਕੋਈ ਇੱਕ ਦੋ ਅ, ਦਰਸ਼ਕ ਸਾਡੇ ਹੋਣ ਜਿਨ੍ਹਾਂ ਨੇ ਘਰ ਮੰਗਵਾਉਣੀ ਹੋਵੇ, ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਤਾਂ ਆਪਣੀ ਕੰਟੈਕਟ ਡਿਟੇਲਸ ਵੀ ਜ਼ਰੂਰ ਸ਼ੇਅਰ ਕਰ ਦਿਓ।
ਹਾਂ, ਬਿਲਕੁਲ, ਮੇਰੇ ਨਾਲ ਕੰਟੈਕਟ ਕਰ ਸਕਦੇ ਆ। ਮੇਰਾ ਨੰਬਰ ਹੈ six two eight three five seven double one three nine.
ਸੋ ਤੁਸੀਂ ਵੀ ਜੇਕਰ ਬਵਾਸੀਰ ਤੋਂ ਪਰੇਸ਼ਾਨ ਹੋ ਤਾਂ ਤੁਸੀਂ ਵੀ ਇੱਕ ਵਾਰ ਇਹਨਾਂ ਨਾਲ ਜ਼ਰੂਰ ਕੰਟੈਕਟ ਕਰਕੇ ਇੱਥੇ ਆ ਸਕਦੇ ਹੋ। ਦਵਾਈ ਜਿਹੜੀ ਹੈ ਦਿੱਤੀ ਜਾਂਦੀ ਹੈ ਬਵਾਸੀਰ ਦੀ, ਤੁਹਾਡਾ ਵੀ ਟ੍ਰੀਟਮੈਂਟ ਹੋ ਸਕਦਾ ਹੈ। ਸੋ ਆਯੁਰਵੈਦਿਕ ਟ੍ਰੀਟਮੈਂਟ ਦੇ ਨਾਲ ਤੁਸੀਂ ਵੀ ਆਓ, ਇਲਾਜ ਕਰਵਾਓ ਤੇ ਆਪਰੇਸ਼ਨ ਤੋਂ ਬਚੋ ਤੇ ਆਪਣੇ ਪੈਸੇ ਵੀ ਬਚਾਓ ਤੇ ਤਕਲੀਫ ਤੋਂ ਵੀ ਜਲਦੀ ਰਾਹਤ ਪਾਓ। ਸੋ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ ਪ੍ਰਿੰਸ ਆਯੁਰਵੈਦਿਕ ਸੈਂਟਰ। ਸੋ ਤੁਹਾਨੂੰ ਮਸ਼ੀਨਰੀ ਦਿਖਾਉਣ ਵੀ ਲੈ ਪਹੁੰਚੇ ਹਾਂ ਅਸੀਂ ਡਾਕਟਰ ਸਾਹਿਬ ਦੇ ਨਾਲ। ਡਾਕਟਰ ਸਾਹਿਬ, ਦੱਸੋ ਇਹਦੇ ਵਿੱਚ ਹੁਣ ਕਿਹੜੀ ਦਵਾਈ ਬਣਾਈ ਜਾ ਰਹੀ ਹੈ?
ਮੈਡੀਸਨ ਦਾ ਇਹਦੇ 'ਚ ਇਸ ਟਾਈਮ ਪਾਇਲਸ ਦੀ ਤਿਆਰ ਹੋ ਰਹੀ ਹੈ, ਬਵਾਸੀਰ ਵਾਸਤੇ ਤਿਆਰ ਹੋ ਰਹੀ ਹੈ। ਹਲੇ ਲਿਕੁਇਡ ਹੈ। ਇਹਨੂੰ ਕਈ ਤਰ੍ਹਾਂ ਦੀ ਜੜੀ ਬੂਟੀਆਂ ਦੀ ਅਰਕ ਕੱਢ ਕੇ ਉਹ ਇਹਦੇ ਵਿੱਚ ਪਾਏ ਗਏ ਨੇ। ਜਦੋਂ ਇਹ ਚਰੀ ਚੰਗੀ ਤਰ੍ਹਾਂ ਬਹੱਤਰ ਘੰਟੇ ਜਾਂ ਅਠਤਾਲੀ ਘੰਟੇ ਦਾ ਇਹਦਾ ਪ੍ਰੋਸੈਸ ਪੂਰਾ ਹੁੰਦਾ, ਉਹ ਇਹ ਡਰਾਈ ਹੋ ਜਾਏਗਾ।
ਜੀ,
ਡਰਾਈ ਹੋਣ ਤੋਂ ਬਾਅਦ ਅਸੀਂ ਇਹਨੂੰ ਦੂਸਰੀਆਂ ਮਸ਼ੀਨਾਂ 'ਚ ਲੈ ਕੇ ਜਾਵਾਂਗੇ, ਉੱਥੇ ਪਾਊਡਰ ਇਹਦਾ ਦੁਬਾਰਾ ਕਰਾਂਗੇ। ਦੁਬਾਰਾ ਪਾਊਡਰ ਕਰਕੇ ਇਹਨੂੰ ਕੈਪਸੂਲ ਸ਼ੇਪ ਜਾਂ ਟੇਬਲੇਟ ਸ਼ੇਪ ਦੇਵਾਂਗੇ ਫਿਰ ਇਹਨੂੰ।
ਮਤਲਬ ਜਿਹਨੂੰ ਹੁਣ ਬਵਾਸੀਰ ਹੈ ਉਹਨੂੰ ਇਹ ਦਵਾਈ ਇਹੀ ਤੁਸੀਂ ਦੇਣ ਵਾਲੇ ਹੋ?
ਹਾਂ, ਇਸ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ ਜੀ।
ਜੀ, ਤੇ ਉਹਦੀ ਤੁਸੀਂ ਜਿਵੇਂ ਗੱਲ ਕੀਤੀ ਗੋਲੀਆਂ ਨੂੰ ਸ਼ੇਪ ਦਿੰਦੇ ਹੋ ਤੁਸੀਂ, ਤੇ ਉਹ ਈਜ਼ੀਲੀ ਖਾਈ ਜਾਂਦੀ ਹੈ ਪੇਸ਼ੈਂਟ ਤੋਂ?
ਹਾਂਜੀ ਹਾਂਜੀ, ਟੇਬਲੇਟ, ਨਾਰਮਲ ਟੇਬਲੇਟ ਜਿੱਦਾਂ ਪੇਸ਼ੈਂਟ ਖਾਂਦਾ, ਉਸ ਤਰ੍ਹਾਂ ਦੀ ਟੇਬਲੇਟ ਬਣਦੀ ਹੈ, ਉਸ ਤਰ੍ਹਾਂ ਦੇ ਕੈਪਸੂਲ ਬਣਦੇ ਆ।
ਸਰ, ਕੈਪਸੂਲਸ ਦਿਖਾ ਵੀ ਦਿਓ ਜਿੱਦਾਂ ਦੇ ਤੁਸੀਂ ਦਿੰਦੇ ਹੋ।
ਦੇਖੋ ਮੈਡਮ, ਆਹ ਪਾਇਲਸ ਦੇ ਕੈਪਸੂਲ ਤਿਆਰ ਹੋ ਜਾਂਦੇ ਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀ ਇਹਦੀ ਸ਼ੇਪ ਆਉਂਦੀ ਹੈ ਤਿਆਰ ਕਰਕੇ।
ਮਤਲਬ ਇਹ ਨਾਰਮਲ ਕੈਪਸੂਲ ਵਾਂਗੂ ਹੀ ਹੁੰਦੇ ਆ ਸਿੰਪਲੀ।
ਆਹ ਨੋਰਮਲ ਕੈਪਸੂਲ ਵਾਂਗੂ ਹੁੰਦੇ ਆ।
ਅੱਛਾ, ਹੁਣ ਤੁਸੀਂ ਇੱਕ ਵਾਰ ਜ਼ਰੂਰ ਦੱਸ ਦਿਓ ਕਿ ਪੇਸ਼ੈਂਟ ਨੂੰ ਦਿਨ 'ਚ ਕਿੰਨੀ ਵਾਰ ਦਵਾਈ ਲੈਣੀ ਪੈਂਦੀ ਹੈ?
ਮੈਡਮ, ਇਹ ਪੇਸ਼ੈਂਟ ਦੇ ਪ੍ਰੋਬਲਮ ਦੇ ਉੱਤੇ ਡਿਪੈਂਡ ਆ। ਕਿਸੇ ਨੂੰ ਮੈਂ ਦਿਨ 'ਚ ਦੋ ਵਾਰ ਦੱਸਦਾ, ਕਿਸੇ ਨੂੰ ਤਿੰਨ ਵਾਰੀ ਦੱਸਦਾ ਆ। ਇਹ ਅਲੱਗ-ਅਲੱਗ ਮੈਡੀਸਨ, ਜਿਵੇਂ ਇਹ ਕੈਪਸੂਲ ਤਿਆਰ ਹੋਇਆ, ਇਸ ਤਰ੍ਹਾਂ ਹੀ ਇਹਦੇ 'ਚ ਟੇਬਲੇਟ ਅਲੱਗ ਤਿਆਰ ਹੋਣਗੀਆਂ, ਇਸ ਤਰ੍ਹਾਂ ਹੀ ਲਿਕੁਇਡ ਤਿਆਰ ਹੁੰਦਾ ਆ। ਅਸੀਂ ਕਿਸੇ ਨੂੰ ਪੀਣ ਵਾਲੀ ਦਵਾਈ ਵੀ ਨਾਲ ਦਿੰਦੇ ਹਾਂ, ਕਿਸੇ ਨੂੰ ਕੈਪਸੂਲ ਦਿੰਦੇ ਹਾਂ, ਕਿਸੇ ਨੂੰ ਗੋਲੀਆਂ ਨਾਲ ਦਿੰਦੇ ਹਾਂ। ਅਲੱਗ-ਅਲੱਗ ਪੇਸ਼ੈਂਟ ਦੇ ਅਕੋਰਡਿੰਗ, ਉਹਦੀ ਪ੍ਰੋਬਲਮ ਦੇ ਅਕੋਰਡਿੰਗ ਅਸੀਂ ਜਿਹੜੀ ਹੈ ਉਹਨੂੰ ਮੈਡੀਸਨ ਦਿੰਦੇ ਹਾਂ।
ਸੋ ਪ੍ਰੋਬਲਮ ਦੇ ਉੱਤੇ ਡਿਪੈਂਡ ਕਰਦਾ ਕਿ ਕਿੰਨੀ ਦੇਰ ਦੀ ਮੈਡੀਸਨ ਲੱਗਣੀ ਹੈ ਔਰ ਕਿਹੜੀ ਮੈਡੀਸਨ।
ਹਾਂਜੀ ਹਾਂਜੀ ਹਾਂ, ਹਰ ਇੱਕ ਪੇਸ਼ੈਂਟ ਨੂੰ ਇੱਕੋ ਹੀ ਮੈਡੀਸਨ ਤਾਂ ਨਹੀਂ ਨਾ ਚੱਲ ਸਕਦੀ।
ਜੀ
ਹਰ ਇੱਕ ਦਾ ਸਰੀਰ ਇੱਕੋ ਜਿਹਾ ਨਹੀਂ, ਬਾਡੀ ਇੱਕੋ ਜਿਹੀ ਨਹੀਂ ਹੈ।
ਜੀ
ਕਿਸੇ ਦੀ ਬੋਡੀ ਕੁਛ ਐਕਸੈਪਟ ਕਰਦੀ ਹੈ, ਕਿਸੇ ਦੀ ਕੁਛ। ਉਹਦੇ ਨਬਜ਼ ਦੇਖ ਕੇ, ਉਹਨੂੰ ਦੇਖ ਕੇ ਅਸੀਂ ਮੈਡੀਸਨ ਦਿੰਦੇ ਹਾਂ।
ਸਰ, ਇਹ ਕਿਹੜਾ ਪਾਊਡਰ ਰੈਡੀ ਹੋ ਰਿਹਾ ਹੈ?
ਇਹ ਮੈਡਮ ਬਵਾਸੀਰ ਦਾ ਹੀ ਪਾਊਡਰ ਤਿਆਰ ਹੋ ਰਿਹਾ।
ਜੀ।
ਇਹ ਕੈਪਸੂਲ ਸ਼ੇਪ 'ਚ ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਈ ਹੈ, ਇਹ ਉਹਨੂੰ ਤਿਆਰ ਕਰ ਰਹੇ ਹਾਂ ਅਸੀਂ।
ਅੱਛਾ ਜੀ।
ਇਹ ਜਿਹੜਾ ਆਪਾਂ ਖਰਲ ਦੇ ਵਿੱਚ ਦੇਖਿਆ ਸੀ ਲਿਕੁਇਡ ਸੀਗਾ, ਉਹ ਡਰਾਈ ਹੋਣ ਤੋਂ ਬਾਅਦ ਇਸ ਤਰ੍ਹਾਂ ਹੋ ਜਾਣਾ।
ਹਾਂਜੀ, ਠੀਕ ਹੈ ਜੀ।
ਇਹਦੇ ਅੰਦਰ ਹੋਰ ਜੜੀ ਬੂਟੀਆਂ ਪੈਂਦੀਆਂ ਤੇ ਇਹ ਡਰਾਈ ਹੋ ਜਾਣਾ।
ਠੀਕ ਹੈ।
ਡਰਾਈ ਹੋ ਕੇ ਦੇਖੋ, ਬਿਲਕੁਲ ਇਹ ਸੁੱਕਾ ਪਾਊਡਰ ਹੋ ਜਾਣਾ। ਆਹ ਦੇਖੋ,
ਮਤਲਬ ਬੜੇ ਹੀ ਅ, ਸਫਾਈ ਦੇ ਨਾਲ ਇਸ ਨੂੰ ਤਿਆਰ ਕੀਤਾ ਜਾਂਦਾ ਹੈ।
ਬਿਲਕੁਲ ਬਿਲਕੁਲ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਂਦਾ। ਤੁਹਾਡੇ ਸਾਹਮਣੇ ਨਵੀਂ ਟੈਕਨੋਲੋਜੀ ਹੈ ਸਾਰੀ, ਤੇ ਉਸੇ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਜਾਂਦਾ, ਕਿਉਂਕਿ ਇੰਨਾ ਕੰਮ ਹੱਥਾਂ ਦੇ ਨਾਲ ਨਹੀਂ ਹੋ ਸਕਦਾ, ਇਹ ਮਸ਼ੀਨਾਂ ਹੀ ਕਰ ਸਕਦੀਆਂ।
ਜੀ। ਹਾਂਜੀ ਹਾਂਜੀ, ਮਤਲਬ ਇੰਨੀ ਬਰੀਕੀ ਦੇ ਨਾਲ ਇੱਥੇ ਕੰਮ ਕੀਤਾ ਜਾਂਦਾ ਹੈ। ਸੋ ਪਾਊਡਰ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾ ਰਹੇ ਹਾਂ।
ਆਹ ਦੇਖੋ, ਬਿਲਕੁਲ ਇਹ ਡਰਾਈ ਪਾਊਡਰ ਹੋ ਗਿਆ।
ਜੀ
ਇਸ ਤੋਂ ਬਾਅਦ ਇਹਨੇ ਕੈਪਸੂਲ ਦੀ ਸ਼ੇਪ ਚ ਆਉਣਾ, ਟੈਬਲੇਟ ਦੀ ਸ਼ੇਪ ਚ ਆਉਣਾ, ਅਲੱਗ-ਅਲੱਗ ਪਾਊਡਰ ਤਿਆਰ ਹੁੰਦੇ ਆ। ਕੋਈ ਪੁੜੀਆਂ ਦੀ ਸ਼ੇਪ 'ਚ ਵੀ ਆਉਂਦਾ, ਪੁੜੀਆਂ ਵੀ ਦੇ ਦਿੰਦੇ ਆ, ਲਿਕੁਇਡ ਵੀ ਬਣਦਾ, ਲਿਕੁਇਡ ਸ਼ੇਪ 'ਚ ਵੀ ਹੁੰਦਾ।
ਜੀ। ਸੋ ਤੁਹਾਨੂੰ ਲੈਬ ਟੈਸਟ ਵੀ ਦਿਖਾ ਚੁੱਕੇ ਹਾਂ ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਦਿਖਾ ਵੀ ਚੁੱਕੇ ਹਾਂ ਕਿ ਫੈਕਟਰੀ ਦੇ ਵਿੱਚ ਕਿੱਦਾਂ ਕੰਮ ਤਿਆਰ ਹੁੰਦਾ ਹੈ, ਕਿੱਦਾਂ ਮਸ਼ੀਨਰੀ ਦੇ ਨਾਲ ਤੁਹਾਡੀ ਸਾਰਿਆਂ ਦੀ, ਜਿਨ੍ਹਾਂ ਨੂੰ ਬਵਾਸੀਰ ਹੈ, ਉਹਨਾਂ ਦੀ ਦਵਾਈ ਨੂੰ ਤਿਆਰ ਕੀਤਾ ਜਾਂਦਾ ਹੈ ਔਰ ਕਿੰਨੇ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਇੱਥੇ ਕੰਮ ਚੱਲਦਾ ਹੈ। ਸੋ ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਬਵਾਸੀਰ ਹੈ ਜਾਂ ਤੁਹਾਨੂੰ ਖੁਦ ਨੂੰ ਬਵਾਸੀਰ ਹੈ, ਤਾਂ ਤੁਸੀਂ ਇਹ ਟ੍ਰੀਟਮੈਂਟ ਲੈ ਕੇ ਆਪਰੇਸ਼ਨ ਦੇ ਖਰਚੇ ਤੋਂ ਤਾਂ ਬਚ ਹੀ ਜਾਓਗੇ, ਪਰ ਜਲਦੀ ਤੋਂ ਜਲਦੀ ਤੁਹਾਡੀ ਆਯੁਰਵੈਦਿਕ ਮੈਡੀਸਨ ਦੇ ਨਾਲ ਤੁਹਾਡੀ ਬਵਾਸੀਰ ਦੀ ਪ੍ਰੋਬਲਮ ਹੀ ਖਤਮ ਹੋ ਜਾਏਗੀ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਪ੍ਰਿੰਸ ਆਯੁਰਵੈਦਿਕ ਸੈਂਟਰ। ਇੱਥੇ ਆ ਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਸਕਦਾ ਹੈ, ਤੁਹਾਡੀ ਬਵਾਸੀਰ ਦਾ ਹੱਲ ਹੋ ਸਕਦਾ ਹੈ। ਤੇ ਹੋਰ ਅਪਡੇਟਸ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।